ਹੜ੍ਹ ਪੀੜਤਾਂ ਦੀ ਸੇਵਾ ਦੇ ਲਈ mankirat Aulakh ਜਦੋਂ ਕਿਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਲੜਕੀ ਦਾ ਐਕਸੀਡੈਂਟ ਹੋਇਆ ਦੇਖਦਾ ਹੈ mankirat Aulakh, ਤੇ mankirat Aulakh ਨੇ ਭੱਜ ਕੇ ਉਸ ਕੁੜੀ ਨੂੰ ਚੁੱਕਿਆ ਤੇ ਗੱਡੀ ਵਿੱਚ ਪਾ ਕੇ ਛੇਤੀ ਤੋਂ ਛੇਤੀ ਹੋਸਪਿਟਲ ਭੇਜ ਦਿੱਤਾ ਤੇ ਨਾਲ ਹੀ ਕਈ ਪੈਸੇ ਭੇਜ ਦਿੱਤੇ ਕਿ ਉਸ ਬੱਚੀ ਦਾ ਇਲਾਜ ਵਧੀਆ ਤਰੀਕੇ ਨਾਲ ਹੋ ਸਕੇ। ਸੋ ਦੋਸਤੋ, mankirat Aulakh ਦੀ ਇਹ ਸੇਵਾ ਨੂੰ ਦੇਖਦੇ ਹੋਏ ਤੁਸੀਂ ਕਿੱਦਾਂ ਸੋਚਦੇ ਹੋ? ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ mankirat Aulakh ਨੂੰ ਕਹਿੰਦੇ ਸੀ ਕਿ ਇਹ ਬੰਦਾ ਫੁਕਰਾ ਹੈ, ਨਸ਼ੇ ਬੜੇ ਕਰਦਾ ਹੈ ਤੇ ਗੁੰਡਾਗਰਦੀ ਬਹੁਤ ਕਰਦਾ ਹੈ। ਤੁਸੀਂ mankirat Aulakh ਬਾਰੇ ਕੀ ਸੋਚਦੇ ਹੋ? ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਜ਼ਰੂਰ ਕਰ ਲਿਓ ਜੀ।
ਅੱਗੋਂ ਸਿਕਿਉਰਿਟੀ ਵਾਲੀ ਗੱਡੀ ਦਾ ਵੀ, ਭਾਜੀ ਇੱਕ ਐਕਸੀਡੈਂਟ ਹੋਇਆ, ਕੀ ਕਰਨਾ? ਮੈਂ ਯਾਰ ਗੱਡੀ ਰੋਕੋ। ਉਹ ਬੱਚੀ ਦਾ ਸਿਰ ਤੇ ਵੀ ਸੱਟ ਸੀ, ਇੱਥੇ ਬਲੱਡ ਸੀ ਤੇ ਉਹਨੂੰ ਨਾ ਆ ਦੰਦਾਂ ਜੋੜਨ ਨੂੰ ਕੀ ਆ, ਹਾਂ ਤਮ ਤਾਂ ਆ ਮੇਰਾ ਯਾਰ ਇਹ ਪਵਾਦ ਤੋਂ ਆ, ਇਹ ਤਮ ਸਕੜ ਸਾਡੇ ਦੰਦਲ ਕਹਿ ਦਿੰਦੇ ਆ, ਉਹ ਦੰਦਲ ਪਈ ਹੋਈ ਸੀ। ਤੇ ਨਾ ਉਹ ਕੁੜੀ ਨੂੰ ਜਦੋਂ ਚੱਕਿਆ, ਮੈਂ ਚੱਕ ਕੇ, ਕਿਉਂਕਿ ਉਦੋਂ ਅਸੀਂ ਸੀਰੀਅਸ ਸੀ ਵੀ ਇਹਨੂੰ ਹਸਪੀਟਲ ਪਹੁੰਚਾਈਏ। ਉਹ ਜਦੋਂ ਬੇਹੋਸ਼ ਤੋਂ ਉਹਨੂੰ ਹੋਸ਼ ਆਇਆ, ਉਹ ਕਹਿੰਦੀ ਹਾਏ ਹਾਏ ਹਾਏ, mankirat Aulakh ਨੇ ਮੈਨੂੰ ਚੱਕਿਆ ਏ। ਉਹ ਵਿਚਾਰੀ ਉਹ ਮੈਨੂੰ ਲੱਗਦਾ ਉੱਥੇ ਹੀ ਸਹੀ ਹੋ ਗਈ।